ਚੰਡੀਗੜ੍ਹ 'ਚ ਕੌਮੀ ਇਨਸਾਫ ਮੋਰਚੇ ਦੇ ਪ੍ਰਦਰਸ਼ਨ ਦੌਰਾਨ ਹੰਗਾਮਾ, ਚੰਡੀਗੜ੍ਹ ਪੁਲਿਸ ਨਾਲ ਹੋਈ ਝੜਪ। ਸੈਕਟਰ 43 'ਚ ਪ੍ਰਦਰਸ਼ਨਕਾਰੀਆਂ ਤੇ ਲਾਠੀ ਚਾਰਜ, ਸੀਐਮ ਰਿਹਾਇਸ਼ ਵੱਲ ਵਧਣ ਦੀ ਕਰ ਰਹੇ ਸੀ ਕੋਸ਼ਿਸ਼। 26 ਜਨਵਰੀ ਨੂੰ ਲੈ ਕੇ ਖਨੌਰੀ ਮੋਰਚੇ ਦਾ ਵੱਡਾ ਐਲਾਨ, ਪੂਰੇ ਦੇਸ਼ 'ਚ ਕੱਢਿਆ ਜਾਏਗਾ ਟਰੈਕਟਰ ਮਾਰਚ, 10 ਜਨਵਰੀ ਨੂੰ ਫੂਕੇ ਜਾਣਗੇ ਕੇਂਦਰ ਦੇ ਪੁਤਲੇ। ਕਿਸਾਨ ਅੰਦੋਲਨ ਤੇ ਬੋਲੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਕਿਹਾ ਜਿਵੇਂ ਸੁਪਰੀਮ ਕੋਰਟ ਕਹੇਗੀ ਉਸੇ ਤਰ੍ਹਾਂ ਕਰਾਂਗੇ। ਦਿੱਲੀ 'ਚ ਸੱਜ ਗਿਆ ਚੋਣ ਦੰਗਲ, 5 ਫਰਵਰੀ ਨੂੰ VOTING ਤੇ 8 ਨੂੰ ਆਉਣਗੇ ਨਤੀਜੇ, 10 ਜਨਵਰੀ ਤੋਂ ਸ਼ੁਰੂ ਹੋਏਗੀ ਨੋਮੀਨੇਸ਼ਨ। ਚੋਣ ਕਮਿਸ਼ਨ ਨੇ EVM ਤੇ ਵੋਟਰ ਲਿਸਟ ਤੇ ਉੱਠ ਰਹੇ ਸਵਾਲਾਂ ਤੇ ਦਿੱਤਾ ਜਵਾਬ, ਕਿਹਾ EVM ਨੂੰ ਹੈਕ ਕਰਨਾ ਸੰਭਵ ਨਹੀਂ। ਕਾਂਗਰਸ ਬੋਲੀ, ਸ਼ੰਕੇ ਦੂਰ ਨਹੀਂ ਕਰ ਪਾ ਰਿਹਾ ਚੋਣ ਕਮਿਸ਼ਨ। ਪਨ ਬੱਸ ਤੇ PRTC ਬੱਸ ਮੁਲਾਜ਼ਮਾਂ ਦੀ ਖਤਮ ਹੋਈ ਹੜਤਾਲ, ਮੁੱਖ ਮੰਤਰੀ ਮਾਨ ਨਾਲ ਮਿਲਿਆ ਮੀਟਿੰਗ ਦਾ ਭਰੋਸਾ, 15 ਜਨਵਰੀ ਨੂੰ CM ਦਫ਼ਤਰ 'ਚ ਹੋਏਗੀ ਮੀਟਿੰਗ। ਚੰਡੀਗੜ੍ਹ ਮੇਅਰ ਚੋਣਾਂ ਦਾ ਐਲਾਨ, 24 ਜਨਵਰੀ ਨੂੰ ਚੰਡੀਗੜ੍ਹ ਮੇਅਰ ਦੇ ਅਹੁਦੇ ਲਈ ਪੈਣਗੀਆਂ ਵੋਟਾਂ, ਪਿਛਲੇ ਸਾਲ ਚੋਣਾਂ ਦੌਰਾਨ ਹੋਇਆ ਸੀ ਹੰਗਾਮਾ। ਡਾਕਟਰ ਮਨਮੋਹਨ ਸਿੰਘ ਦੇ ਸਮਾਰਕ ਦੇ ਵਿਵਾਦ ਵਿਚਾਲੇ ਸਾਬਕਾ ਰਾਸ਼ਟਰਪਤੀ ਪ੍ਰਣਬ ਮੁਖਰਜੀ ਦੀ ਬਣੇਗੀ ਸਮਾਧੀ, ਕੇਂਦਰ ਸਰਕਾਰ ਨੇ ਰਾਜਘਾਟ 'ਚ ਦਿੱਤੀ ਜਗ੍ਹਾ, ਮੁਖਰਜੀ ਦੀ ਬੇਟੀ ਨੇ PM Modi ਨਾਲ ਕੀਤੀ ਮੁਲਾਕਾਤ। ਤੇ ਪੰਜਾਬ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਹੋ ਗਿਆ। ਲੁਧਿਆਣਾ ਦੇ ਵਿੱਚ ਮਹਿਲਾ ਮੇਅਰ ਬਣੇਗੀ। ਸਰਕਾਰ ਨੇ ਮਹਿਲਾ ਦੇ ਲਈ ਲੁਧਿਆਣਾ ਦੀ ਸੀਟ ਰਿਜ਼ਰਵ ਕੀਤੀ ਹੈ। ਬਾਕੀ ਚਾਰੇ ਥਾਵਾਂ ਤੇ ਜਨਰਲ ਕੈਟਾਗਰੀ ਦੇ ਮੇਅਰ ਹੋਣਗੇ। ਅੰਮ੍ਰਿਤਸਰ, ਪਟਿਆਲਾ 'ਚ ਓਪਨ ਸੀਟ, ਜਲੰਧਰ ਤੇ ਫਗਵਾੜਾ ਨੂੰ ਵੀ ਜਨਰਲ ਕੈਟਾਗਰੀ ਲਈ ਹੀ ਰੱਖਿਆ ਗਿਆ। ਪਟਿਆਲਾ 'ਚ ਆਮ ਆਦਮੀ ਪਾਰਟੀ ਨੂੰ ਇੱਕ ਤਰਫਾ ਫਤਵਾ ਮਿਲਿਆ ਸੀ। ਲੁਧਿਆਣਾ ਤੇ ਜਲੰਧਰ ਦੇ ਵਿੱਚ ਆਪ ਸਭ ਤੋਂ ਵੱਡੀਆਂ ਪਾਰਟੀਆਂ ਬਣੀਆਂ ਨੇ ਔਰ ਅੰਮ੍ਰਿਤਸਰ ਵੱਡੀ ਪਾਰਟੀ ਬਣੀ ਹੈ ਔਰ ਅੰਮ੍ਰਿਤਸਰ ਤੇ ਫਗਵਾੜਾ ਦੇ ਵਿੱਚ ਕਾਂਗਰਸ ਸਭ ਤੋਂ ਵੱਡੀ ਪਾਰਟੀ ਹੈ, ਆਪ ਦੂਜੇ ਨੰਬਰ ਤੇ ਹੈ। ਸੋ ਪੰਜ ਥਾਵਾਂ ਤੇ ਮੇਅਰ ਜਿਹੜੇ ਹੈ ਉਹ ਚੁਣੇ ਜਾਣੇ ਆ, ਜਿਹਦੇ ਚੋਂ ਲੁਧਿਆਣਾ ਦੇ ਵਿੱਚ ਇਹ ਫੀਮੇਲ ਰਿਜ਼ਰਵ ਹੋਏਗੀ, ਵਿਮਨ ਰਿਜ਼ਰਵ ਹੋਏਗੀ ਮਹਿਲਾ ਦੇ ਲਈ, ਔਰ ਬਾਕੀ ਜਿਹੜੇ ਨੇ ਪਟਿਆਲਾ, ਅੰਮ੍ਰਿਤਸਰ, ਫਗਵਾੜਾ ਤੇ ਜਲੰਧਰ, ਇਹਨਾਂ ਚਾਰਾਂ ਥਾਵਾਂ ਤੇ ਜਿਹੜਾ ਉਹ ਜਨਰਲ ਕੈਟਾਗਰੀ ਦੇ ਲਈ ਇਹਨਾਂ ਨੂੰ ਰੱਖਿਆ ਗਿਆ ਹੈ। ਸੋ ਇਹ ਵੀ ਜਿਹੜਾ ਹੈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਮੇਅਰ ਦੀ ਚੋਣ ਦੇ ਲਈ। ਜਿਹੜੀ ਪੰਜ ਜਿਹੜੇ ਨਗਰ ਨਿਗਮ ਨੇ ਉਹਨਾਂ ਦੇ ਵਿੱਚ ਮੇਅਰ ਚੁਣੇ ਜਾਣੇ ਨੇ ਔਰ ਉਹਨਾਂ ਦੇ ਲਈ ਨੋਟੀਫਿਕੇਸ਼ਨ ਜਾਰੀ ਹੋ ਗਿਆ। ਸੋ ਤੇ ਉਧਰ ਚੰਡੀਗੜ੍ਹ ਦੇ ਲਈ ਵੀ ਮੇਅਰ ਚੋਣਾਂ ਦਾ ਐਲਾਨ ਹੋ ਗਿਆ। 24 ਜਨਵਰੀ ਨੂੰ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੋਏਗੀ। ਸਵੇਰੇ 11 ਵਜੇ ਮੇਅਰ ਦੇ ਲਈ ਵੋਟਾਂ ਪੈਣਗੀਆਂ। ਪਿਛਲੀਆਂ ਚੋਣਾਂ ਦੌਰਾਨ ਇਹ ਸਭ ਤੋਂ ਜ਼ਿਆਦਾ ਚਰਚਾ ਹੋਈ ਸੀ, ਹੰਗਾਮਾ ਹੋਇਆ ਸੀ। ਪਿਛਲੀ ਚੋਣ ਜਿਹੜੀ ਮੇਅਰ ਦੀ ਹੋਈ ਸੀ, ਰਮਣੀਕ ਸਿੰਘ ਜਿਹੜੇ ਇਸ ਵੇਲੇ ਹੁਣ ਪ੍ਰੈਜ਼ਾਈਡਿੰਗ ਅਫਸਰ ਲਗਾਏ ਗਏ ਨੇ, ਰਮਣੀਕ ਸਿੰਘ ਪ੍ਰੈਜ਼ਾਈਡਿੰਗ ਅਧਿਕਾਰੀ ਹੋਣਗੇ। ਔਰ 24 ਤਰੀਕ ਨੂੰ ਜਿਹੜਾ ਹੈ 24 ਜਨਵਰੀ ਨੂੰ ਇਹ VOTING ਰੱਖੀ ਗਈ ਹੈ। ਪਿਛਲੀ ਵਾਰ ਅਨਿਲ ਮਸੀਹ ਸੀ ਔਰ ਅਨਿਲ ਮਸੀਹ ਵੱਲੋਂ ਨਿਭਾਈ ਭੂਮਿਕਾ ਨੂੰ ਲੈ ਕੇ ਬਹੁਤ ਵੱਡੇ ਸਵਾਲ ਚੱਕੇ ਗਏ ਸੀ। ਕੋਰਟ ਤੱਕ ਤੋਂ ਫਟਕਾਰ ਪਈ ਸੀ ਔਰ ਉਸ ਤੋਂ ਬਾਅਦ ਕੋਰਟ ਦੇ ਵਿੱਚ ਮਾਫੀ ਤੱਕ ਮੰਗਣੀ ਪਈ ਸੀ। ਸੋ ਹੁਣ ਰਮਨੀਕ ਸਿੰਘ ਨੂੰ ਪ੍ਰੈਜ਼ਾਈਡਿੰਗ ਅਫਸਰ ਲਗਾਇਆ ਗਿਆ। ਅਨਿਲ ਮਸੀਹ ਵੀ ਨੋਮੀਨੇਟਡ ਸੀ ਔਰ ਰਮਨੀਕ ਸਿੰਘ ਵੀ ਨੋਮੀਨੇਟਡ ਨੇ। ਹੁਣ ਵੀ ਨੋਮੀਨੇਟਡ ਨੂੰ ਹੀ ਪ੍ਰੈਜ਼ਾਈਡਿੰਗ ਅਫਸਰ ਲਗਾਇਆ ਗਿਆ ਹੈ, ਪਰ 24 ਤਰੀਕ ਰੱਖੀ ਗਈ ਹੈ ਇਹਨਾਂ ਚੋਣਾਂ ਦੇ। ਤੇ ਗੱਲ ਕੌਮੀ ਇਨਸਾਫ ਮੋਰਚੇ ਦੀ। ਮੋਰਚੇ ਦੇ 2 ਸਾਲ ਪੂਰੇ ਹੋਣ ਤੇ ਪ੍ਰਦਰਸ਼ਨਕਾਰੀਆਂ ਨੇ ਸੀਐਮ ਰਿਹਾਇਸ਼ ਤੇ ਘਿਰਾਓ ਦੀ ਕੋਸ਼ਿਸ਼ ਕੀਤੀ ਹੈ ਤੇ ਸੈਕਟਰ 43 ਤੱਕ ਪਹੁੰਚਣ 'ਚੋਂ ਕਾਮਯਾਬ ਵੀ ਹੋ ਗਏ, ਜਿੱਥੇ ਸਾਹਮਣਾ ਚੰਡੀਗੜ੍ਹ ਪੁਲਿਸ ਨਾਲ ਹੋਇਆ। ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਲਾਠੀ ਚਾਰਜ ਕਰਕੇ ਪ੍ਰਦਰਸ਼ਨਕਾਰੀਆਂ ਨੂੰ ਖਦੇੜ ਦਿੱਤਾ।
ਇਹ ਤਸਵੀਰਾਂ ਨੇ ਚੰਡੀਗੜ੍ਹ ਦੇ ਸੈਕਟਰ 43 ਦੀਆਂ, ਜਿੱਥੇ ਕੌਮੀ ਇਨਸਾਫ ਮੋਰਚੇ ਦਾ ਸਾਹਮਣਾ ਚੰਡੀਗੜ੍ਹ ਪੁਲਿਸ ਦੇ ਨਾਲ ਹੋਇਆ ਅਤੇ ਫਿਰ ਚੰਡੀਗੜ੍ਹ ਪੁਲਿਸ ਦਾ ਐਕਸ਼ਨ ਵੀ ਨਜ਼ਰ ਆਇਆ।
ਦੇਖ ਰਹੇ ਹੋ ਕਿ ਹਲਕਾ ਲਾਠੀ ਚਾਰਜ ਵੀ ਸ਼ੁਰੂ ਹੋ ਚੁੱਕਿਆ ਹੈ। ਲਾਠੀ ਚਾਰਜ ਹੁਣ ਹੋ ਚੁੱਕਿਆ ਹੈ ਪੁਲਿਸ ਦੇ ਨਾਲ।
ਮੋਹਾਲੀ ਦੇ ਵਿੱਚ ਚੱਲ ਰਹੇ ਕੌਮੀ ਇਨਸਾਫ ਮੋਰਚੇ ਦੇ 2 ਸਾਲ ਪੂਰੇ ਹੋਣ ਤੇ ਮੋਰਚੇ ਵੱਲੋਂ ਵੱਡਾ ਇਕੱਠ ਕੀਤਾ ਗਿਆ। ਕਿਸਾਨ ਜਥੇਬੰਦੀਆਂ ਦਾ ਵੀ ਸਾਥ ਮਿਲਿਆ। ਮਕਸਦ ਸੀ ਸੀਐਮ ਰਿਹਾਇਸ਼ ਦਾ ਘਿਰਾਓ ਕਰਨਾ ਅਤੇ ਇਸ ਮਕਸਦ ਦੇ ਨਾਲ ਪ੍ਰਦਰਸ਼ਨਕਾਰੀ ਅੱਗੇ ਵਧੇ। ਪੁਲਿਸ ਨੂੰ ਚਕਮਾ ਦੇ ਕੇ ਸੈਕਟਰ 43 ਤੱਕ ਪਹੁੰਚ ਗਏ। ਪਹਿਲਾਂ ਸੜਕ ਤੇ ਬੈਠ ਕੇ ਮੋਰਚਾ ਖੋਲ੍ਹਿਆ ਅਤੇ ਫਿਰ ਜਿਵੇਂ ਹੀ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਤਾਂ ਚੰਡੀਗੜ੍ਹ ਪੁਲਿਸ ਨੇ ਮੋਰਚਾ ਸੰਭਾਲ ਲਿਆ। ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਵਿੱਚ ਲੈ ਕੇ ਬੱਸਾਂ ਦੇ ਵਿੱਚ ਬਿਠਾਇਆ ਗਿਆ ਅਤੇ ਇਸ ਦੇ ਬਾਵਜੂਦ ਵੀ ਜਦੋਂ ਪ੍ਰਦਰਸ਼ਨਕਾਰੀ ਅੱਗੇ ਵਧਣ ਤੇ ਬਾਜ਼ਿੱਦ ਰਹੇ ਤਾਂ ਫਿਰ ਪੁਲਿਸ ਨੇ ਲਾਠੀਚਾਰਜ ਸ਼ੁਰੂ ਕਰ ਦਿੱਤਾ। ਹੰਝੂ ਗੈਸ ਦੇ ਗੋਲਿਆਂ ਦੀ ਵਰਤੋਂ ਕੀਤੀ ਤੇ ਪ੍ਰਦਰਸ਼ਨਕਾਰੀਆਂ ਨੂੰ ਮੌਕੇ ਤੋਂ ਖਦੇੜ ਦਿੱਤਾ।
ਹੁਣ ਹਲਕਾ ਲਾਠੀ ਚਾਰਜ ਜਿਹੜਾ ਹੋਇਆ ਔਰ ਪੁਲਿਸ ਦੇ ਵੀ ਸੱਟਾਂ ਵੱਜੀਆਂ।
ਪ੍ਰਸ਼ਾਸਨ ਸਾਡੇ ਧੱਕਾ ਕਰ ਰਿਹਾ। 2 ਸਾਲ ਹੋ ਗਏ ਸਾਨੂੰ ਪੀਸਫੁਲੀ ਬੈਠੇ ਹਾਂ ਅਸੀਂ। 2 ਸਾਲਾਂ ਦੇ ਵਿੱਚ ਕੋਈ ਐਸਾ ਗੱਲ ਨਹੀਂ ਹੋਈ ਜਿਹੜਾ ਅੱਜ ਇਸੇ ਗੜਬੜ ਹੋਈ ਆ, ਸਾਨੂੰ ਉਸੇ ਜਾਣ ਨਹੀਂ ਦਿੱਤਾ ਜਾਂਦਾ।
ਇਸ ਪ੍ਰਦਰਸ਼ਨ ਦੇ ਵਿੱਚ ਐਮਪੀ ਸਰਬਜੀਤ ਸਿੰਘ ਖਾਲਸਾ, ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਅਤੇ ਸਾਬਕਾ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਵੀ ਸ਼ਾਮਲ ਹੋਣਾ ਸੀ, ਪਰ ਪੁਲਿਸ ਨੇ ਉਹਨਾਂ ਨੂੰ ਪਹਿਲਾਂ ਹੀ ਘਰਾਂ ਦੇ ਵਿੱਚ ਨਜ਼ਰਬੰਦ ਕਰ ਲਿਆ।
ਪੁਲਿਸ ਵਾਲਿਆਂ ਦਾ ਕਹਿਣਾ ਕਿ ਸਾਨੂੰ ਉੱਪਰੋਂ ਹਦਾਇਤ ਹੈ ਕਿ ਤੁਸੀਂ ਨਹੀਂ ਜਾ ਸਕਦੇ, ਜੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ ਤੁਹਾਨੂੰ। ਤੇ ਅਸੀਂ ਕੋਈ ਇਹੋ ਜਿਹੇ ਟਕਰਾਅ 'ਚ ਨਹੀਂ ਪੈਣਾ ਚਾਹੁੰਦੇ ਕਿ ਅਸੀਂ ਸੋਚਦੇ ਹਾਂ ਕਿ ਪੰਜਾਬ ਦੇ ਹਾਲਾਤ ਪਹਿਲਾਂ ਹੀ ਇੱਦਾਂ ਦੇ ਆ।
ਇਕੱਠ ਕਰਨ ਵਾਸਤੇ ਮੀਟਿੰਗਾਂ ਰੱਖੀਆਂ ਸੀ ਅਲੱਗ-ਅਲੱਗ ਥਾਂ ਤੇ, ਅਲੱਗ-ਅਲੱਗ ਏਰੀਏ ਦੇ ਵਿੱਚ। ਸਰਕਾਰ ਸਾਨੂੰ ਮੀਟਿੰਗਾਂ ਵੀ ਨਹੀਂ ਕਰਨ ਨਹੀਂ ਚਾਹੁੰਦੀ ਕਿ ਸਰਕਾਰ ਅਸੀਂ ਮੀਟਿੰਗਾਂ ਕਰੀਏ ਤੇ ਉੱਥੇ ਇਕੱਠ ਹੋ ਸਕੇ।
ਜ਼ਿਕਰਯੋਗ ਹੈ ਕਿ ਪਿਛਲੇ 2 ਸਾਲ ਤੋਂ ਮੋਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚਾ ਚੱਲ ਰਿਹਾ ਹੈ, ਜਿਸ ਦੇ ਜ਼ਰੀਏ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਵੀ ਮੋਰਚੇ ਵੱਲੋਂ ਚੰਡੀਗੜ੍ਹ ਕੂਚ ਦੀਆਂ ਅਜਿਹੀਆਂ ਕੋਸ਼ਿਸ਼ਾਂ ਕੀਤੀਆਂ ਜਾ ਚੁੱਕੀਆਂ ਨੇ, ਪਰ ਚੰਡੀਗੜ੍ਹ ਦੇ ਵਿੱਚ ਐਂਟਰੀ ਨਹੀਂ ਹੋ ਸਕੀ। ਚੰਡੀਗੜ੍ਹ ਤੋਂ ਮਨੋਜ ਰਾਠੀ, news 18।
ਹਲਕਾ ਲਾਠੀ ਚਾਰਜ ਵੀ ਸ਼ੁਰੂ ਹੋ ਚੁੱਕਿਆ ਹੈ। ਲਾਠੀ ਚਾਰਜ।
ਤੇ 13 ਫਰਵਰੀ ਤੋਂ ਪੰਜਾਬ ਹਰਿਆਣਾ ਦੇ ਬਾਰਡਰਾਂ ਤੇ ਸੰਘਰਸ਼ ਕਰ ਰਹੀਆਂ ਕਿਸਾਨ ਜਥੇਬੰਦੀਆਂ ਵੱਲੋਂ ਆਪਣੇ ਨਵੇਂ ਐਕਸ਼ਨ ਪਲਾਨ ਦਾ ਐਲਾਨ ਕੀਤਾ ਗਿਆ। ਕਿਸਾਨ ਆਪਣੇ ਵੱਲੋਂ ਕੇਂਦਰ ਸਰਕਾਰ ਤੇ ਦਬਾਅ ਬਣਾਉਣ ਦੀ ਰਣਨੀਤੀ ਘੜ ਰਹੇ ਨੇ, ਪਰ ਕੇਂਦਰ ਸਰਕਾਰ ਨੇ ਗੇਂਦ ਸੁਪਰੀਮ ਕੋਰਟ ਦੇ ਪਾਲੇ 'ਚ ਸਿੱਟ ਦਿੱਤੀ ਹੈ।
ਸ਼ੰਭੂ ਅਤੇ ਖਨੌਰੀ ਬਾਰਡਰ ਤੇ ਅੰਦੋਲਨ ਲੜ ਰਹੇ ਕਿਸਾਨਾਂ ਨੇ ਨਵੇਂ ਐਕਸ਼ਨ ਪਲਾਨ ਦਾ ਐਲਾਨ ਕਰ ਦਿੱਤਾ ਹੈ। ਅੰਦੋਲਨ ਨੂੰ ਧਾਰ ਦੇਣ ਦੇ ਲਈ ਅਤੇ ਸਰਕਾਰ ਤੇ ਦਬਾਅ ਪਾਉਣ ਦੇ ਲਈ 26 ਜਨਵਰੀ ਤੱਕ 3 ਪ੍ਰੋਗਰਾਮ ਐਲਾਨੇ ਗਏ ਨੇ। 10 ਜਨਵਰੀ ਨੂੰ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਦੇ ਪੁਤਲੇ ਸਾੜੇ ਜਾਣਗੇ। 13 ਜਨਵਰੀ ਨੂੰ ਕੇਂਦਰ ਦੇ ਨਵੇਂ ਡਰਾਫਟ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ ਅਤੇ 26 ਜਨਵਰੀ ਨੂੰ ਗਣਤੰਤਰ ਦਿਹਾੜੇ ਤੇ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਦਾ ਐਲਾਨ ਕੀਤਾ ਗਿਆ ਹੈ।
10 तारीख को पूरे भारत में ऐसा कोई गांव नहीं होना चाहिए जहां पे मोदी सरकार के पुतले ना जलें। 13 तारीख को देश भर में जो नई खेती नीति के ड्राफ्ट जो लाए गए हैं, उस ड्राफ्ट को गांव के स्तर पे उस ड्राफ्ट की कॉपी को जलाने का कार्यक्रम है दोनों फोरमों के द्वारा। और 26 तारीख को, 26 जनवरी को देश भर में किसानों के ट्रैक्टर सड़कों पर होंगे।
ਕੇਂਦਰ ਸਰਕਾਰ ਤੇ ਦਬਾਅ ਪਾਉਣ ਦੇ ਲਈ ਕਿਸਾਨ ਭਾਵੇਂ ਨਵੇਂ ਐਕਸ਼ਨ ਪਲਾਨ ਤਿਆਰ ਕਰ ਰਹੇ ਨੇ, ਪਰ ਕੇਂਦਰ ਸਰਕਾਰ ਗੇਂਦ ਸੁਪਰੀਮ ਕੋਰਟ ਦੇ ਪਾਲੇ ਵਿੱਚ ਸੁੱਟ ਰਹੀ ਹੈ।
सर, किसान संगठन लगातार प्रदर्शन कर रहे हैं। सुप्रीम कोर्ट ने समिति बनाई, उससे भी वो बात नहीं कर रहे हैं। डल्लेवाल जी की तबीयत लगातार खराब है। क्या कोई उच्च स्तरीय वार्ता का कोई?
माननीय सर्वोच्च न्यायालय जो कहेगा वो करेगा।
ਕਿਸਾਨਾਂ ਤੇ ਕੇਂਦਰ ਦਾ ਰਵੱਈਆ ਦੱਸਦਾ ਹੈ ਕਿ ਮਾਮਲੇ ਦਾ ਹੱਲ ਸੌਖਾ ਨਹੀਂ। ਸੁਪਰੀਮ ਕੋਰਟ ਆਪਣੇ ਪੱਧਰ ਤੇ ਕੀ ਫੈਸਲਾ ਕਰਦੀ ਹੈ ਅਤੇ ਉਸ ਫੈਸਲੇ ਨੂੰ ਕਿਵੇਂ ਲਾਗੂ ਕੀਤਾ ਜਾਵੇਗਾ, ਇਸ ਤੇ ਸਭ ਦੀ ਨਜ਼ਰ ਹੈ। ਖਨੌਰੀ ਤੋਂ ਚਰਨਜੀਵ ਕੌਸ਼ਲ, news 18।
ਤੇ ਇਸ ਸਭ ਦੇ ਵਿਚਾਲੇ ਡੱਲੇਵਾਲ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਵੀ ਜਾਰੀ ਨੇ ਕਿ ਘੱਟੋ ਘੱਟ ਉਹ ਮੈਡੀਕਲ ਟ੍ਰੀਟਮੈਂਟ ਜ਼ਰੂਰ ਲੈ ਲੈਣ। ਪੰਜਾਬ ਸਰਕਾਰ ਦੇ ਅਧਿਕਾਰੀ ਲਗਾਤਾਰ ਕੋਸ਼ਿਸ਼ ਵੀ ਕਰ ਰਹੇ ਨੇ ਉਹਨਾਂ ਨੂੰ ਮਨਾਉਣ ਦੀ ਵੀ ਔਰ ਉਹਨਾਂ ਦੀ ਸਿਹਤ ਤੇ ਨਜ਼ਰ ਰੱਖਣ ਦੀ ਵੀ। ਜਗਜੀਤ ਸਿੰਘ ਡੱਲੇਵਾਲ ਦੇ ਨਾਲ ਅੱਜ ਵੀ ਪੰਜਾਬ ਦੇ ਸੀਨੀਅਰ ਅਧਿਕਾਰੀਆਂ ਨੇ ਮੁਲਾਕਾਤ ਕੀਤੀ ਹੈ। ਡੱਲੇਵਾਲ ਦਾ ਹਾਲਚਾਲ ਜਾਣਿਆ ਹੈ, ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਲੈਣ ਦੀ ਅਪੀਲ ਕੀਤੀ ਗਈ ਹੈ। ਸਾਬਕਾ ਡੀਆਈਜੀ ਨਰਿੰਦਰ ਭਾਰਗਵ, ਪਟਿਆਲਾ ਦੇ ਐਸਐਸਪੀ ਡਾਕਟਰ ਨਾਨਕ ਸਿੰਘ ਕਿਸਾਨ ਆਗੂਆਂ ਨੂੰ ਮਿਲੇ ਨੇ ਔਰ ਫਿਰ ਇਹ ਗੁਜ਼ਾਰਿਸ਼ ਕੀਤੀ ਗਈ ਹੈ ਕਿ ਡੱਲੇਵਾਲ ਹੋਰਾਂ ਨੂੰ ਮੈਡੀਕਲ ਟ੍ਰੀਟਮੈਂਟ ਲੈਣ ਲਈ ਮਨਾਇਆ ਜਾਵੇ।
ਜਿਹੜਾ ਕੋਈ ਮੈਡੀਕਲ ਸਹੂਲਤ ਲਈ ਜਿਹੜਾ ਇੱਕ ਤਾਲਮੇਲ ਹੈ, ਉਹਦੇ 'ਚ ਕੋਈ ਕੋਆਰਡੀਨੇਸ਼ਨ 'ਚ ਕਮੀ ਨਾ ਰਵੇ। ਜਿਹੜੀ ਸਾਡੀ ਟੀਮ ਉਰੇ ਸਪੈਸ਼ਲਿਸਟਾਂ ਦੀ ਟੀਮ ਹੈ, ਮੈਡੀਕਲ ਇਕਵਿਪਮੈਂਟ ਹੈ ਤੇ ਡਾਕਟਰ ਸਾਹਿਬਾਨ ਨੇ, ਉਹਨਾਂ ਦੀ ਡੱਲੇਵਾਲ ਸਾਹਿਬ ਨੂੰ ਜਦੋਂ ਵੀ ਜ਼ਰੂਰਤ ਹੋਵੇ ਤਾਂ ਉਹ ਇਮੀਡੀਏਟਲੀ ਉਪਲਬਧ ਹੋਵੇ। ਉਹ ਇੱਕ ਜਿਹੜਾ ਪ੍ਰਕਿਰਿਆ ਉਹਨਾਂ ਦੀ ਆਪਸ 'ਚ ਅਸੀਂ ਤਾਲਮੇਲ ਕਰਵਾਇਆ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕਰਵਾਇਆ, ਸੀਐਮਓ ਸਾਹਿਬ ਵੀ ਨੇ ਨਾਲ, ਤੇ ਉਹ ਤਾਂ ਕਿ ਕਿਸੇ ਵੀ ਸਥਿਤੀ 'ਚ, ਕਿਸੇ ਮੈਡੀਕਲ ਸਥਿਤੀ 'ਚ ਉਹਨਾਂ ਦੀ ਡਾਕਟਰਸ ਦੀ, ਐਕਸਪਰਟਸ ਦੀ ਟੀਮ ਵਿਦ ਉਹਨਾਂ ਦੇ ਇੰਸਟਰੂਮੈਂਟ ਦੇ ਡੱਲੇਵਾਲ ਸਾਹਿਬ ਕੋਲੇ ਤੁਰੰਤ ਉਪਲਬਧ ਹੋ।
ਹੂੰ ਹੂੰ। ਸਰ, ਜਦੋਂ ਰਾਤ ਉਹਨਾਂ ਦੀ ਤਬੀਅਤ ਖਰਾਬ ਹੋਈ ਤਾਂ ਸਰਕਾਰੀ ਡਾਕਟਰਾਂ ਟੀਮ ਇੱਥੇ ਮੌਜੂਦ ਨਹੀਂ ਸੀ ਮੌਕੇ ਦੇ ਉੱਤੇ, ਉਹ ਬਾਅਦ 'ਚ ਇੱਥੇ ਜਦੋਂ
ਨਹੀਂ, ਹੁਣੇ ਅਸੀਂ ਚੈੱਕ ਕੀਤਾ ਸੀਗਾ, ਜੋ ਉਹਨਾਂ ਦੇ ਨਾਲ ਜਿਹੜੇ ਉਹਨਾਂ ਨੂੰ ਅਟੈਂਡ ਕਰਦੇ ਨੇ ਤੇ ਜਿਹੜੇ ਕਿਸਾਨ ਲੀਡਰ ਵੀ ਨੇ, ਅਭਿਮਨਿਊ ਕੋਹਾੜ ਜੀ ਨੇ, ਉਹਨਾਂ ਨੇ ਦੱਸਿਆ ਵੀ 8:20 ਤੇ ਉਹਨਾਂ ਨੇ ਆਪ ਹੀ ਉਹਨਾਂ ਦਾ ਚੈੱਕਅਪ ਕਰਵਾਇਆ ਸੀ ਤੇ ਉਸ ਤੋਂ ਬਾਅਦ ਵੀ ਦੋ ਵਾਰ ਰਾਤ ਨੂੰ ਫੇਰ ਦੁਬਾਰਾ ਸਰਕਾਰੀ ਟੀਮ ਨੇ ਚੈੱਕਅਪ ਕੀਤਾ।
ਹੂੰ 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 ਹੂੰ
ਸੋ ਕੋਈ ਇਸ ਕਿਸਮ ਦੀ ਗੱਲ ਨਹੀਂ ਹੈ ਕਿਤੇ ਉਹੀ ਜਿਹੜਾ ਕੋਈ ਵੀ ਕਮੀ ਪੇਸ਼ੀ ਜੇ ਹੋਵੇ ਵੀ, ਪਹਿਲਾਂ ਤਾਂ ਜੋ ਉਹਨਾਂ ਦੇ ਦੱਸਣ ਦੇ ਮੁਤਾਬਕ ਨਹੀਂ ਰਹੀ, ਪਰ ਜੇ ਹੋਵੇ ਵੀ ਤਾਂ ਉਹ ਦੁਬਾਰਾ ਨਾ ਹੋਵੇ।
ਹੂੰ ਹੂੰ ਹੂੰ।
ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ 43 ਦਿਨਾਂ ਤੋਂ ਖਨੌਰੀ ਬਾਰਡਰ ਤੇ ਮਰਨ ਵਰਤੇ ਬੈਠੇ ਹੋਏ ਨੇ ਤੇ ਡੱਲੇਵਾਲ ਦੀ ਲਗਾਤਾਰ ਵਿਗੜ ਰਹੀ ਸਿਹਤ ਸਾਰਿਆਂ ਨੂੰ ਫਿਕਰਾਂ ਵਿੱਚ ਪਾ ਰਹੀ ਹੈ। ਰਾਤ ਉਸ ਵੇਲੇ ਖਨੌਰੀ ਮੋਰਚੇ ਦਾ ਮਾਹੌਲ ਕਾਫੀ ਗੰਭੀਰ ਹੋ ਗਿਆ ਜਦੋਂ ਅਚਾਨਕ ਡੱਲੇਵਾਲ ਦੀ ਸਿਹਤ ਵਿਗੜ ਗਈ। ਜਦੋਂ ਅਚਾਨਕ ਬਲੱਡ ਪ੍ਰੈਸ਼ਰ ਘਟਿਆ ਤਾਂ ਕਰੀਬ 1 ਘੰਟੇ ਤੱਕ ਹਾਲਤ ਗੰਭੀਰ ਬਣੀ ਰਹੀ, ਤਾਂ ਡਾਕਟਰਾਂ ਦੀ ਟੀਮ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਡਾਕਟਰਾਂ ਨੇ ਹੱਥਾਂ ਪੈਰਾਂ ਦੀ ਮਾਲਿਸ਼ ਕਰਨੀ ਸ਼ੁਰੂ ਕੀਤੀ ਤੇ ਫਿਰ ਜਾ ਕੇ ਬਲੱਡ ਪ੍ਰੈਸ਼ਰ ਨਾਰਮਲ ਹੋਇਆ। ਇਸ ਦੌਰਾਨ ਮੋਰਚੇ ਤੇ ਬੈਠੀਆਂ ਕਈ ਮਹਿਲਾਵਾਂ ਵੀ ਭਾਵੁਕ ਹੁੰਦੀਆਂ ਹੋਈਆਂ ਨਜ਼ਰ ਆਈਆਂ, ਜਿਸ ਦੇ ਬਾਅਦ ਖਨੌਰੀ ਬਾਰਡਰ ਤੇ ਦੋਵੇਂ ਫੋਰਮਾਂ ਦੀ ਮੀਟਿੰਗ ਹੋਈ ਤੇ ਕਿਸਾਨ ਆਗੂਆਂ ਨੇ ਡੱਲੇਵਾਲ ਦੀ ਸਿਹਤ ਤੇ ਚਿੰਤਾ ਜਤਾਉਂਦੇ ਹੋਏ ਮੁੜ ਕੇਂਦਰ ਸਰਕਾਰ ਅੱਗੇ ਆਪਣੀਆਂ ਮੰਗਾਂ ਰੱਖੀਆਂ ਨੇ।
ਬਿਲਕੁਲ, ਜੋ ਪ੍ਰੈਸ਼ਰ ਪੈ ਰਿਹਾ ਉਹਦਾ, ਜੋ ਡੱਲੇਵਾਲ ਸਾਹਿਬ ਦਾ ਇੱਥੇ ਉਦੋਂ ਉਹਨਾਂ ਦੀ ਭਾਵੁਕ ਅਪੀਲ ਤੇ ਇਕੱਠ ਹੋਇਆ 4 ਜਨਵਰੀ ਨੂੰ, ਉਹਦਾ ਵੀ ਸਾਰਾ ਸੈਂਟਰ ਸਰਕਾਰ ਤੇ ਵੀ ਅਸਰ ਹੈ। ਕੱਲ ਜਿਹੜੀ ਟੀਮ ਆਈ ਹੈ ਸੁਪਰੀਮ ਕੋਰਟ ਦੀ 7 ਮੈਂਬਰੀ, ਉਹਦੇ ਤੇ ਵੀ ਅਸੀਂ ਨੋਟ ਕੀਤਾ ਵੀ ਇਹਦਾ ਪ੍ਰਭਾਵ ਹੈਗਾ ਡੱਲੇਵਾਲ ਸਾਹਿਬ ਦੀ ਜੋ ਸਿਹਤ ਵਿਗੜ ਰਹੀ ਹੈ। ਸੋ ਇਸ ਕਰਕੇ ਉਹਨਾਂ ਦਾ ਡੱਲੇਵਾਲ ਸਾਹਿਬ ਨੇ ਤਾਂ ਕੱਲ ਕਹਿਤਾ ਵੀ ਇਹ ਤਾਂ ਤੁਹਾਨੂੰ ਨਿਪਟਾਰਾ ਤਾਂ MSP ਦਾ ਕੀਤੇ ਤੋਂ ਬਿਨਾਂ ਨਹੀਂ ਸਰਨਾ। ਜੇ ਤੁਸੀਂ ਸਵਾਲ ਇਹ ਹੈਗਾ ਵੀ ਮੇਰੇ ਸ਼ਹਾਦਤ ਤੋਂ ਪਹਿਲਾਂ ਕਰਨਾ ਜਾਂ ਬਾਅਦ ਚ ਕਰਨਾ।
ਜਦੋਂ ਅਚਾਨਕ ਡੱਲੇਵਾਲ ਦੀ ਸਿਹਤ ਵਿਗੜੀ ਤਾਂ ਕਿਵੇਂ ਸਭ ਨੂੰ ਹੱਥਾਂ ਪੈਰਾਂ ਦੀ ਪਈ, ਖੁਦ ਡਾਕਟਰਾਂ ਦੀ ਟੀਮ ਨੇ ਇਸ ਤੋਂ ਵਾਕਿਫ ਕਰਵਾਇਆ। ਉੱਥੇ ਡਾਕਟਰ ਨੇ ਦੱਸਿਆ ਕਿ ਡੱਲੇਵਾਲ ਦੀ ਸਿਹਤ ਅਜੇ ਵੀ ਸਥਿਰ ਨਹੀਂ ਹੈ।
ਬਲੱਡ ਪ੍ਰੈਸ਼ਰ ਜਿਹੜਾ ਹੈਗਾ ਇੱਕਦਮ ਉਹਨਾਂ ਦਾ ਡਾਊਨ ਹੋ ਗਿਆ ਸੀ, ਜਿਸ ਤੋਂ ਬਾਅਦ ਇੱਕਦਮ ਜਿਹੜੀ ਡਾਕਟਰੀ ਟੀਮ ਆ ਲਗਾਤਾਰ ਉਹਨਾਂ ਦੇ ਵੱਲੋਂ ਉਹਨਾਂ ਦਾ ਟ੍ਰੀਟਮੈਂਟ ਜਾਰੀ ਕੀਤਾ ਗਿਆ। ਇਲਾਜ ਤਾਂ ਨਹੀਂ ਕਰ ਸਕੇ ਕਿਉਂਕਿ ਹੰਗਰ ਸਟ੍ਰਾਈਕ ਜਿਹੜੀ ਹੈਗੀ ਆ ਉਹ ਜਗਜੀਤ ਸਿੰਘ ਡੱਲੇਵਾਲ ਦੀ ਚੱਲ ਰਹੀ ਹੈ, ਪਰ ਕਿਤੇ ਨਾ ਕਿਤੇ ਉਹਨਾਂ ਦੇ ਹੱਥਾਂ ਪੈਰਾਂ ਦੀ ਮਾਲਿਸ਼ ਕਰਕੇ ਉਹਨਾਂ ਦਾ ਜਿਹੜਾ ਬੀਪੀ ਆ ਉਹ ਮੇਨਟੇਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਹੁਣ ਫਿਲਹਾਲ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕੁਝ ਹੱਦ ਤੱਕ ਠੀਕ ਹੈ। ਪਰ ਦੂਜੇ ਪਾਸੇ ਤੇ ਤੁਹਾਨੂੰ ਤਸਵੀਰ ਦਿਖਾਵਾਂਗੇ ਕਿ ਸ਼੍ਰੀ ਅਖੰਡ ਪਾਠ ਦੇ ਜਿਹੜੇ ਲਗਾਤਾਰ ਜਿਹੜਾ ਹੈਗਾ ਇੱਥੇ ਕਿਸਾਨਾਂ ਦੇ ਵੱਲੋਂ ਖਨੌਰੀ ਬਾਰਡਰ ਦੇ ਉੱਪਰ ਜਿਹੜਾ ਪ੍ਰਕਾਸ਼ ਆ ਉਹ ਕੀਤਾ ਗਿਆ ਤੇ ਸ਼੍ਰੀ ਅਖੰਡ ਪਾਠ ਦੇ ਜਿਹੜੇ ਪਾਠ ਨੇ ਉਹ ਵੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕਾਮਯਾਬੀ ਨੂੰ ਲੈ ਕੇ ਲਗਾਤਾਰ ਕੀਤੇ ਜਾ ਰਹੇ ਨੇ।
ਖਨੌਰੀ ਮੋਰਚੇ ਤੇ ਪਹੁੰਚੇ ਕਿਸਾਨ ਵੀ ਰਾਤ ਦੀ ਤਸਵੀਰ ਨੂੰ ਬਿਆਨ ਕਰਦੇ ਹੋਏ ਭਾਵੁਕ ਹੋ ਗਏ।
ਅਰਦਾਸ ਹੀ ਕਰ ਸਕਦੇ ਜੀ ਅਸੀਂ। ਬਹੁਤ ਇਹੋ ਜਿਹਾ ਆਗੂ ਨਾ ਮਿਲਣਾ ਸਾਨੂੰ, ਨਾ ਮੁੜ ਕੇ ਮਿਲੇ। ਬਹੁਤ ਸਾਡੇ ਸਾਰੇ ਚਿੰਤਾਯੋਗ ਹੋ ਗਏ ਤੇ ਸਾਰੇ ਜਿੰਨੇ ਕੁ ਉਰੇ ਹੈਗੇ ਆ 20-30 ਹਜ਼ਾਰ ਬੰਦਾ, ਸਾਰਿਆਂ ਦੀ ਜਾਨ ਮੁੱਠੀ 'ਚ ਆ ਗਈ ਸੀ ਵੀ ਸਾਡੇ ਆਗੂ ਨੂੰ ਕੁਛ ਨਾ ਹੋਵੇ, ਭਾਵੇਂ ਸਾਰੇ ਅਸੀਂ ਮਰ ਜਾਈਏ।
ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਸੁਪਰੀਮ ਕੋਰਟ ਦੀ ਹਾਈ ਪਾਵਰ ਕਮੇਟੀ ਮੈਂਬਰਾਂ ਵੱਲੋਂ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਮੈਡੀਕਲ ਟ੍ਰੀਟਮੈਂਟ ਲੈਣ ਦੀ ਅਪੀਲ ਕੀਤੀ ਗਈ, ਪਰ ਡੱਲੇਵਾਲ ਦਾ ਸਾਫ਼ ਕਹਿਣਾ ਹੈ ਕਿ ਜਦੋਂ ਤੱਕ ਕੇਂਦਰ ਸਰਕਾਰ ਮੰਗਾਂ ਨਹੀਂ ਮੰਨਦੀ, ਮਰਨ ਵਰਤ ਇਸੇ ਤਰ੍ਹਾਂ ਜਾਰੀ ਰਹੇਗਾ। ਖਨੌਰੀ ਬਾਰਡਰ ਤੋਂ ਚਰਨਜੀਤ ਕੌਸ਼ਲ, news18 punjab.
ਤੇ ਅਕਾਲੀ ਦਲ ਨੇ ਵੀ ਕੇਂਦਰ ਤੇ ਸੂਬਾ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਕਿਸਾਨੀ ਮਸਲਿਆਂ ਤੇ ਸਿਆਸਤ ਨਾ ਕਰਕੇ ਇਸ ਦਾ ਹੱਲ ਕੱਢਿਆ ਜਾਵੇ, ਨਹੀਂ ਤਾਂ ਸੂਬੇ ਦੀ ਸਥਿਤੀ ਖਰਾਬ ਹੋ ਸਕਦੀ ਹੈ।
हर गांव से कम से कम खनौरी बॉर्डर पे एक एक ट्रॉली।
ਕਿ ਜਿਹੜੀ ਕਿਸਾਨੀ ਦੀ ਕ੍ਰਾਈਸਿਸ ਹੈ ਉਹ ਸਿਖਰਾਂ ਦੇ ਉੱਤੇ ਪਹੁੰਚੀ ਹੋਈ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ, ਜੋ ਉਹਨਾਂ ਦੇ ਹਾਲਾਤ ਨੇ, ਉਹ ਬੇਹੱਦ ਖਤਰਨਾਕ ਹੋ ਚੁੱਕੇ। ਪਰ ਨਾ ਤਾਂ ਕੇਂਦਰ ਸਰਕਾਰ ਕੁੰਭਕਰਨੀ ਨੀਂਦ ਤੋਂ ਜਾਗ ਰਹੀ ਹੈ, ਨਾ ਸੂਬੇ ਦੀ ਸਰਕਾਰ ਤੋਂ ਜਾਗ ਰਹੀ ਹੈ।
ਇਹ ਹੈਰਾਨੀ ਦੀ ਗੱਲ ਹੈ ਕਿ ਸੁਪਰੀਮ ਕੋਰਟ ਤਾਂ ਡੇ ਟੂ ਡੇ ਮੋਨੀਟਰਿੰਗ ਕਰ ਰਹੀ ਹੈ, ਪਰ ਕੇਂਦਰ ਵੀ ਓਨਾ ਕੁ ਕੰਮ ਕਰ ਰਿਹਾ ਜਿੰਨਾ ਕੁ ਲੀਗਲੀ ਫਾਰਮੈਲਿਟੀ ਕਰਨੀ ਜ਼ਰੂਰੀ ਹੋਵੇ, ਤੇ ਸੂਬੇ ਦੀ ਸਰਕਾਰ ਵੀ ਓਨਾ ਕੁ ਕੰਮ ਕਰਦੀ ਹੈ ਜਿੰਨਾ ਕੁ ਲੀਗਲ ਫਾਰਮੈਲਿਟੀ ਜ਼ਰੂਰੀ ਹੋਵੇ। ਆਪਣੀ ਚਮੜੀ ਬਚਾਉਣ ਤੇ ਲੱਗੇ ਹੋਇਆ। ਨਾ ਕੇਂਦਰ ਨੇ ਸੋਚਿਆ ਕਿ ਜਿਹੜਾ ਭਰੋਸਾ ਕਿਸਾਨੀ ਦਾ ਟੁੱਟ ਚੁੱਕਿਆ ਕੇਂਦਰ ਤੋਂ, ਉਹਨੂੰ ਦੁਬਾਰਾ ਬਿਲਡ ਕਰਨ ਵਾਸਤੇ।
ਤੇ ਹੁਣ ਜ਼ਿਕਰ ਦਿੱਲੀ ਵਿਧਾਨ ਸਭਾ ਚੋਣਾਂ ਦਾ। ਬਿਗੁਲ ਵੱਜ ਚੁੱਕਿਆ ਹੈ। ਚੋਣ ਕਮਿਸ਼ਨ ਨੇ ਤਰੀਕਾਂ ਦਾ ਐਲਾਨ ਕਰ ਦਿੱਤਾ ਹੈ ਔਰ ਚੋਣਾਂ ਦੇ ਐਲਾਨ ਦੇ ਨਾਲ ਹੀ ਸਿਆਸੀ ਧਿਰਾਂ ਵੱਲੋਂ ਆਪੋ ਆਪਣੀ ਜਿੱਤ ਦੇ ਦਾਅਵੇ ਵੀ ਸ਼ੁਰੂ ਹੋ ਗਏ।
ਦਿੱਲੀ ਵਿਧਾਨ ਸਭਾ ਚੋਣਾਂ ਦਾ ਦੰਗਲ ਸੱਜ ਚੁੱਕਿਆ ਹੈ। ਇਲੈਕਸ਼ਨ ਕਮਿਸ਼ਨ ਨੇ ਚੋਣ ਤਰੀਕਾਂ ਦਾ ਐਲਾਨ ਕਰ ਦਿੱਤਾ ਹੈ। ਦਿੱਲੀ ਵਿੱਚ 5 ਫਰਵਰੀ ਨੂੰ VOTING ਹੋਵੇਗੀ ਤੇ 8 ਫਰਵਰੀ ਨੂੰ ਨਤੀਜੇ ਆਉਣਗੇ। 10 ਜਨਵਰੀ ਤੋਂ ਨਾਮਜ਼ਦਗੀ ਦੀ ਸ਼ੁਰੂਆਤ ਹੋ ਜਾਵੇਗੀ। 17 ਜਨਵਰੀ ਤੱਕ ਨੋਮੀਨੇਸ਼ਨ ਭਰੇ ਜਾਣਗੇ। ਦਿੱਲੀ ਦੇ 1.55 ਕਰੋੜ ਵੋਟਰ ਆਪਣੇ ਨੁਮਾਇੰਦੇ ਚੁਣਨਗੇ ਤੇ VOTING ਪ੍ਰਕਿਰਿਆ ਦੇ ਲਈ ਦਿੱਲੀ ਦੇ ਵਿੱਚ 13,033 ਬੂਥ ਬਣਾਏ ਗਏ ਨੇ।
Date of poll is 5th and counting is 8th, and 5th again we have very deliberately kept Wednesday, क्योंकि हम सोचते हैं सब दिल्ली वाले वोट करें, इसलिए इस बार भी महाराष्ट्र की तरह हमने इसको वेडनेसडे में रखा है। Entire election process after counting will be complete by 10th.
ਚੋਣ ਕਮਿਸ਼ਨ ਨੇ EVM ਨੂੰ ਲੈ ਕੇ ਉੱਠ ਰਹੇ ਸਵਾਲਾਂ ਤੇ ਵੀ ਜਵਾਬ ਦਿੱਤਾ। ਚੋਣ ਕਮਿਸ਼ਨ ਦੇ ਮੁਤਾਬਕ EVM VOTING ਤੋਂ 7-8 ਦਿਨ ਪਹਿਲਾਂ ਤਿਆਰ ਹੋ ਜਾਂਦੀ ਹੈ। ਉਸ ਵਿੱਚ ਕੋਈ ਬੱਗ ਜਾਂ ਵਾਇਰਸ ਨਹੀਂ ਪਾਇਆ ਜਾ ਸਕਦਾ, ਸੋ EVM hack ਕਰਨਾ ਮੁਮਕਿਨ ਨਹੀਂ। ਜਦਕਿ ਕਾਂਗਰਸ ਦਾ ਤਰਕ ਹੈ ਕਿ ਚੋਣ ਕਮਿਸ਼ਨ EVM ਨੂੰ ਲੈ ਕੇ ਪੈਦਾ ਹੋਏ ਸ਼ੰਕੇ ਦੂਰ ਨਹੀਂ ਕਰ ਪਾ ਰਿਹਾ।
Let Delhi vote participate. छोड़ने से पहले form 17C account of votes, किसमें कितने वोट पड़े इसकी संख्या उनको दे दी जाती है। I will cover this point again when I come to VTR. EVMs को वापस स्टोर रूम में लाया गया, फिर उनके सामने ताला लगाया गया, फिर काउंटिंग के दिन आए, फिर कहा भाई काउंटिंग में फिर देख लो वही मशीन है, फिर सील चेक कर लो, उसके बाद में फॉर्म 17C से मिला लो, अगर 17C से काउंट मिलेगा तभी काउंटिंग प्रोसीड करेगी।
महाराष्ट्र में भी कई ऐसे उदाहरण आए कि जहां वर्चस्व में कांग्रेस को वोट पड़ा और दिखा कि EVM में कहीं भी वोट नहीं है। तो ये जो संदेह की भावना आती है, इसको election commission दूर नहीं कर पा रहा है। ये भी बात आती है कि जब मैनुअल वोटिंग होती थी तो ज़्यादातर <clears throat> manual voting के जो आखिरी आंकड़े आते थे शाम को 7, 8, 9, 10 बजे तक, और मुख्य जब अल्टीमेटली काउंट होता था तो 2 या 3% का ज़्यादा से ज़्यादा अंतर पड़ जाता था। आज EVM जो माना जाता है ज़्यादा एफिशिएंट है, इलेक्ट्रॉनिक है, उसमें 13-13, 15-15% तक के अंतर आ जाता।
ਚੋਣ ਤਰੀਕਾਂ ਦੇ ਐਲਾਨ ਦੇ ਨਾਲ ਹੀ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਵੱਲੋਂ ਆਪੋ ਆਪਣੀ ਜਿੱਤ ਦੇ ਦਾਅਵੇ ਕੀਤੇ ਜਾ ਰਹੇ ਨੇ।
दिल्ली के लोग एक बार फिर से अपने परिवार के लोगों को अच्छा स्वास्थ्य देने वाले मुख्यमंत्री को चुनेंगे। डिफरेंट वेलफेयर स्कीम्स को ईमानदारी से लागू करने वाले ईमानदार और दूरदर्शी नेता केजरीवाल जी को चुनेंगे।
कि इस तारीख का इंतजार दिल्ली की जनता लगातार कर रही थी और 5 तारीख दिल्ली में बदलाव की तारीख है और 8 तारीख को दिल्ली में डबल इंजन की भाजपा की सरकार बनेगी।
ਦਿੱਲੀ ਦੇ ਲੋਕ ਮੁੜ ਕੇਜਰੀਵਾਲ ਤੇ ਭਰੋਸਾ ਜਤਾਉਂਦੇ ਨੇ ਜਾਂ ਫਿਰ ਬਦਲਾਅ ਲਿਆਉਂਦੇ ਨੇ, ਇਸ ਦਾ ਫੈਸਲਾ 5 ਫਰਵਰੀ ਨੂੰ EVM ਦੇ ਵਿੱਚ ਬੰਦ ਹੋ ਜਾਵੇਗਾ। Bureau report, news 18।
ਤੇ ਮੁਕਤਸਰ ਦੇ ਵਿੱਚ ਮਾਘੀ ਮੇਲੇ ਤੇ ਹੋਣ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਕਾਨਫਰੰਸ ਨੂੰ ਲੈ ਕੇ ਸੁਖਬੀਰ ਬਾਦਲ ਸਰਗਰਮ ਹੋਏ ਨੇ। ਲਗਾਤਾਰ ਦੂਜੇ ਦਿਨ ਵਰਕਰਾਂ ਦੇ ਨਾਲ ਬੈਠਕਾਂ ਕੀਤੀਆਂ ਗਈਆਂ। ਪਿੰਡ ਬਾਦਲ ਦੇ ਵਿੱਚ ਅਕਾਲੀ ਵਰਕਰਾਂ ਨਾਲ ਮੀਟਿੰਗ ਕੀਤੀ ਔਰ ਇਸ ਸਿਆਸੀ ਕਾਨਫਰੰਸ ਨੂੰ ਸਫਲ ਬਣਾਉਣ ਦੀ ਅਪੀਲ ਕੀਤੀ ਗਈ। ਪਹਿਲਾਂ ਅਕਾਲੀ ਦਲ ਇਹ ਕਾਨਫਰੰਸ ਕਰਨ ਦੇ ਮੂਡ ਦੇ ਵਿੱਚ ਨਹੀਂ ਸੀ, ਪਰ ਬਾਅਦ ਦੇ ਵਿੱਚ ਅਕਾਲੀ ਦਲ ਵੱਲੋਂ ਅਚਾਨਕ ਫੈਸਲਾ ਲੈ ਲਿਆ ਗਿਆ ਕਿ ਮਾਘੀ ਮੇਲੇ ਤੇ ਸਿਆਸੀ ਕਾਨਫਰੰਸ ਕੀਤੀ ਜਾਣੀ ਹੈ ਔਰ ਉਸ ਤੋਂ ਬਾਅਦ ਫਿਰ ਸਿਲਸਿਲਾ ਸ਼ੁਰੂ ਹੋਇਆ ਵਰਕਰਾਂ ਦੀ ਲਾਮਬੰਦੀ ਦਾ, ਕਿਉਂਕਿ ਅਕਾਲੀ ਦਲ ਦੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਇਕੱਠ ਕੀਤਾ ਜਾਵੇ। ਪੈਰਲਲ ਉਸੇ ਦਿਨ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਵੀ ਇੱਕ ਸਿਆਸੀ ਕਾਨਫਰੰਸ ਕਰਨ ਦਾ ਐਲਾਨ ਕੀਤਾ ਗਿਆ, ਜਿੱਥੇ ਉਹਨਾਂ ਵੱਲੋਂ ਨਵੀਂ ਪਾਰਟੀ ਅਨਾਉਂਸ ਕੀਤੀ ਜਾਣੀ ਹੈ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦੇ ਪਰਿਵਾਰ ਵੱਲੋਂ ਮਿਲ ਕੇ। ਔਰ ਐਸੇ ਵਿੱਚ ਅਕਾਲੀ ਦਲ ਕੋਈ ਵੀ ਜਗ੍ਹਾ ਖਾਲੀ ਨਹੀਂ ਛੱਡਣੀ ਚਾਹੁੰਦਾ ਕਿ ਜੇ ਉਹਨਾਂ ਦੇ ਸਮਰਥਕ ਨੇ ਉਹ ਕਿਸੇ ਹੋਰ ਪਾਸੇ ਵੱਲ ਚਲੇ ਜਾਣ। ਇਸ ਲਿਹਾਜ਼ ਨਾਲ ਅਕਾਲੀ ਦਲ ਵੱਲੋਂ ਕੀਤੀ ਜਾਣ ਵਾਲੀ ਸਿਆਸੀ ਕਾਨਫਰੰਸ ਨੂੰ ਦੇਖਿਆ ਜਾ ਰਿਹਾ।